ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਲਾਲ ਮਿਰਚਾਂ ਦਾ ਅਚਾਰ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਲਾਲ ਮਿਰਚ ਲਈ ਹੈ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ ਇਹਨੂੰ ਘੰਟਾ ਸੁਕਾਇਆ ਸੀ। ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਗਾ, ਗਿੱਲੀ ਨਾ ਹੋਏ ਮਿਰਚ, ਨਹੀਂ ਤੇ ਅਚਾਰ ਖਰਾਬ ਹੋ ਜਾਂਦਾ। ਲੋੜ ਅਨੁਸਾਰ ਆਪਾਂ ਪਾਵਾਂਗੇ ਸਰੋਂ ਦਾ ਤੇਲ। ਆਹ ਲਈ ਹੈ ਜੀ ਆਪਾਂ ਹਿੰਗ, ਆਹ ਹੈ ਜੀ ਹਲਦੀ, ਆਹ ਹੈਗੀ ਜੀ ਕਲੌਂਜੀ, ਆਹ ਹੈਗਾ ਜੀ ਕਾਲਾ ਨਮਕ, ਆਹ ਹੈਗਾ ਜੀ ਸੌਂਫ, ਆਹ ਹੈਗਾ ਹੈਗਾ ਜੀ ਧਨੀਆ, ਅਜਵਾਇਨ, ਜੀਰਾ, ਕਾਲੀ ਮਿਰਚ, ਆਹ ਹੈਗਾ ਜੀ ਮੇਥੀ ਦਾਣੇ। ਜੀ ਹੁਣ ਆਪਾਂ ਗੈਸ ਨੂੰ ਕਰਤਾ ਔਨ, ਉੱਪਰ ਆਪਾਂ ਕੜਾਈ ਰੱਖ ਦਿੱਤੀ ਹੈ, ਜਿਹਦੇ ਵਾਸਤੇ ਹੁਣ ਆਪਾਂ ਮਸਾਲੇ ਆ ਜਿਹੜੇ ਇਹ ਆਪਾਂ ਰੋਸਟ ਕਰਾਂਗੇ। ਆਪਾਂ ਸਾਰੇ ਮਸਾਲੇ ਪਾ ਦਿੰਦੇ। ਇਹਨੂੰ ਆਪਾਂ ਪੰਜ ਕੁ ਮਿੰਟ ਵਾਸਤੇ ਰੋਸਟ ਕਰਨਾ, ਜ਼ਿਆਦਾ ਨਹੀਂ ਪਕਾਣਾ, ਬਸ ਥੋੜਾ ਜਿਹਾ ਆਪਾਂ ਇਹਨਾਂ ਨੂੰ ਭੁੰਨਾਂਗੇ। ਦੇਖੋ ਜੀ, ਇਹ ਮਸਾਲੇ ਆਪਾਂ ਧੁੱਪ 'ਚ ਇੱਕ ਘੰਟਾ ਧੁੱਪ ਲਵਾ ਕੇ ਵੀ ਆਪਾਂ ਇਹਨਾਂ ਨੂੰ ਗ੍ਰੇਟ ਕਰਕੇ ਅਚਾਰ ਪਾ ਸਕਦੇ ਹਾਂ। ਆਪਾਂ ਇਹਨਾਂ ਨੂੰ ਗੈਸ ਤੇ ਰੋਸਟ ਕਰਦੇ ਪਏ ਹਾਂ। ਇਹ ਆਪਾਂ ਹੁਣ ਥੋੜੀ ਦੇਰ ਆਪਾਂ ਇਹਨੂੰ ਭੁੰਨਦੇ ਜਾਵਾਂਗੇ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਾ ਹੈ। ਇਹਨੂੰ ਆਪਾਂ ਥੋੜਾ ਹੀ ਆਪਾਂ ਭੁੰਨਿਆ, ਜ਼ਿਆਦਾ ਨਹੀਂ ਭੁੰਨਣਾ। ਗੈਸ ਨੂੰ ਕਰ ਦਿੰਨੇ ਆ ਬੰਦ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਂਦੇ ਆ। ਇਹਨੂੰ ਆਪਾਂ ਕਰਦੇ ਆ ਠੰਡਾ। ਇਹਨੂੰ ਆਪਾਂ ਠੰਡਾ ਕਰਾਂਗੇ, ਪੰਜ ਪੰਜ ਕੁ ਮਿੰਟ ਲੱਗਣਗੇ। ਇਹਨੂੰ ਆਪਾਂ ਠੰਡਾ ਕਰ ਦਿੰਨੇ ਆ। ਉਨੀ ਦੇਰ ਆਪਾਂ ਮਿਰਚਾਂ ਦੀ ਕਟਿੰਗ ਕਰਦੇ ਆ। ਦੇਖੋ ਜੀ, ਮਿਰਚਾਂ ਦੀਆਂ ਆਪਾਂ ਡੰਡੀਆਂ ਉਤਾਰ ਦਿੱਤੀਆਂ। ਹੁਣ ਆਪਾਂ ਇਹਨਾਂ ਨੂੰ ਕੱਟ ਲਗਾ ਦਿੰਨੇ ਆ ਵਿੱਚੋਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰਨੀ ਆ ਮਿਰਚਾਂ, ਕਿਉਂਕਿ ਇਹਦੇ ਵਿੱਚ ਆਪਾਂ ਮਸਾਲਾ ਭਰਨਾ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਟ ਲਗਾਈ ਜਾਵਾਂਗੇ। ਆਹ ਦੇਖੋ। ਲਓ ਜੀ, ਮਿਰਚਾਂ ਨੂੰ ਆਪਾਂ ਕੱਟ ਲਗਾ ਦਿੱਤਾ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਜਿਹੜੇ ਮੋਟੇ ਬੀਜ ਸੀ ਉਹ ਆਪਾਂ ਨਿਕਾ ਕੱਢ ਦਿੱਤੇ। ਆਹ ਦੇਖੋ, ਹੁਣ ਆਪਾਂ ਜਿੱਦਾਂ ਆਹ ਹੈ, ਇਹਨਾਂ ਨੂੰ ਆਪਾਂ ਕੱਢ ਦਾਂਗੇ। ਲਓ, ਇਸ ਤਰ੍ਹਾਂ ਆਪਾਂ ਮੋਟੇ ਬੀਜ ਆਪਾਂ ਕੱਢ ਦਿੱਤੇ ਸੀ। ਜਿੰਨੀ ਦੇਰ ਆਪਾਂ ਮਸਾਲਾ ਠੰਡਾ ਹੁੰਦਾ ਪਿਆ, ਉਨੀ ਦੇਰ ਆਪਾਂ ਤੇਲ ਨੂੰ ਆਪਾਂ ਗਰਮ ਕਰ ਲੈਂਦੇ ਆ। ਲਓ ਜੀ, ਹੁਣ ਆਪਾਂ ਤੇਲ ਨੂੰ ਗਰਮ ਕਰਾਂਗੇ। ਉਸ ਤੋਂ ਬਾਅਦ ਜਦੋਂ ਤੇਲ ਠੰਡਾ ਹੋ ਗਿਆ, ਫਿਰ ਆਪਾਂ ਮਸਾਲਾ ਮਿਰਚ ਵਿੱਚ ਪਾਵਾਂਗੇ। ਦੇਖੋ ਜੀ, ਮਸਾਲਾ ਆਪਣਾ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ। ਕਲੌਂਜੀ ਨੂੰ ਆਪਾਂ ਗਰਮ ਨਹੀਂ ਕੀਤਾ ਸੀ, ਇਹਨਾਂ ਨੂੰ ਨਹੀਂ ਆਪਾਂ ਭੁੰਨਿਆ। ਇਹਨਾਂ ਨੂੰ ਹੁਣ ਆਪਾਂ ਇਹਨਾਂ ਨੂੰ ਐਵੇਂ ਵਿੱਚ ਰਲਾ ਦਾਂਗੇ।
ਹੁਣ ਆਪਾਂ ਇੱਕ ਜਾਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਇਹਨੂੰ ਆਪਾਂ ਦਰਦਰਾ ਪੀਸਣਾ ਹੈ, ਇਹਦਾ ਆਪਾਂ ਪਾਊਡਰ ਨਹੀਂ ਬਣਾਉਣਾ, ਦਰਦਰਾ ਜਿਹਾ ਰੱਖਾਂਗੇ, ਕਿਉਂਕਿ ਦਰਦਰਾ ਜਿਹਾ ਰੱਖਾਂਗੇ ਫਿਰ ਆਪਾਂ ਮਿਰਚ ਦੇ ਵਿੱਚ ਆਪਾਂ ਮਸਾਲਾ ਭਰਾਂਗੇ ਨਾ, ਬਹੁਤ ਹੀ ਵਧੀਆ ਲੱਗਦਾ ਮਸਾਲਾ। ਲਓ ਜੀ, ਮਸਾਲੇ ਨੂੰ ਆਪਾਂ ਦਰਦਰਾ ਪੀਸ ਲਿਆ ਸੀ। ਆਹ ਦੇਖੋ ਜੀ, ਇਸ ਤਰ੍ਹਾਂ ਰੱਖਣਾ ਤੁਸੀਂ, ਇਹਦਾ ਪਾਊਡਰ ਨਹੀਂ ਬਣਾਉਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਇਹ ਆ ਜੀ ਕਾਲਾ ਲੂਣ, ਦੋ ਚਮਚੇ ਆਪਾਂ ਕਾਲੇ ਲੂਣ ਦੇ ਪਾਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਦੇਖੋ ਜੀ, ਹਲਦੀ ਤੁਸੀਂ ਘੱਟ ਪਾਓਗੇ ਤੁਹਾਡਾ ਅਚਾਰ ਖਰਾਬ ਹੋਏਗਾ। ਹਲਦੀ ਨੂੰ ਤੁਸੀਂ ਇੱਕ ਚਮਚ ਪਾ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਿੰਗ। ਆਹ ਦੇਖੋ ਜੀ, ਤੀਸਰਾ ਹਿੱਸਾ ਚਮਚ ਦਾ ਆਪਾਂ ਹਿੰਗ ਦਾ ਪਾਤਾ। ਉਧਰ ਆਪਣਾ ਤੇਲ ਗਰਮ ਹੁੰਦਾ ਪਿਆ, ਤੇਲ ਗਰਮ ਹੁੰਦਾ ਪਿਆ, ਤੇਲ ਆਪਣਾ ਗਰਮ ਹੋ ਚੁੱਕਾ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਇਹਨੂੰ ਆਪਾਂ ਤੇਲ ਨੂੰ ਠੰਡਾ ਕਰਨਾ, ਠੰਡਾ ਕਰਕੇ ਫਿਰ ਆਪਾਂ ਇਹਦੀ ਮਸਾਲੇ ਵਿੱਚ ਰਲਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣ ਲੱਗੇ ਹਾਂ ਇੱਕ ਵੱਡਾ ਚਮਚਾ ਤੇਲ ਦਾ। ਲਓ ਜੀ, ਹੁਣ ਆਪਾਂ ਤੇਲ ਨੂੰ ਮਸਾਲੇ ਵਿੱਚ ਰਲਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਦੇ ਵਿੱਚ ਭਰਦੇ ਹਾਂ। ਲਓ ਜੀ, ਤੁਸੀਂ ਇਸ ਤਰ੍ਹਾਂ ਮਿਰਚਾਂ ਨੂੰ ਨੱਪ ਨੱਪ ਕੇ ਭਰ ਦੇਣਾ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਾਰੀ ਮਿਰਚ ਭਰਦੇ ਜਾਵਾਂਗੇ। ਲਓ, ਇਸ ਤਰ੍ਹਾਂ। ਲਓ ਜੀ, ਲਓ ਜੀ, ਮਿਰਚਾਂ ਦੇ ਵਿੱਚ ਆਪਾਂ ਮਸਾਲਾ ਭਰ ਦਿੱਤਾ ਹੈ। ਦੇਖੋ ਜੀ, ਤੁਸੀਂ ਇਸ ਤਰ੍ਹਾਂ ਮਸਾਲਾ ਭਰਨਾ ਹੈ। ਆਹ ਦੇਖੋ, ਪੂਰੀ ਪੂਰੀ ਮਿਰਚ ਦੇ ਵਿੱਚ ਮਸਾਲਾ ਪੂਰਾ ਪੂਰਾ ਭਰ ਦੇਣਾ ਉੱਪਰ ਤੱਕ। ਇਹ ਆਪਾਂ ਮਸਾਲਾ ਆਪਾਂ ਹੁਣ ਭਰ ਦਿੱਤਾ। ਹੁਣ ਆਪਾਂ ਇਹਨੂੰ ਇੱਕ ਕੱਚ ਦੇ ਜਾਰ ਵਿੱਚ ਆਪਾਂ ਪਾਣ ਲੱਗੇ ਹਾਂ। ਦੇਖੋ ਜੀ, ਇੱਕ ਮਿੱਟੀ ਦੇ ਜਿਹੜੇ ਮਰਤਬਾਨ ਹੁੰਦੇ ਆ, ਜ਼ਿਆਦਾਤਰ ਤਾਂ ਅਚਾਰ ਉਹਦੇ ਵਿੱਚ ਹੀ ਵਧੀਆ ਰਹਿੰਦਾ, ਚਾਹੇ ਉਹ ਦੋ ਸਾਲ ਚੱਲ ਜੇ, ਤਿੰਨ ਸਾਲ ਚੱਲ ਜੇ, ਉਹਦੇ ਵਿੱਚ ਖਰਾਬ ਨਹੀਂ ਹੁੰਦਾਗਾ, ਨਾ ਹੀ ਕੱਚ ਦੇ ਜਾਰ ਵਿੱਚ ਖਰਾਬ ਹੁੰਦਾ। ਹੁਣ ਆਪਾਂ ਇਹਨੂੰ ਆਪਾਂ ਮਿਰਚ ਨੂੰ ਕੱਚ ਦੇ ਜਾਰ ਵਿੱਚ ਪਾਣ ਲੱਗੇ ਹਾਂ। ਲਓ ਜੀ, ਲਓ ਜੀ, ਲਓ ਜੀ, ਮਿਰਚਾਂ ਨੂੰ ਆਪਾਂ ਜਾਰ ਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਦੇਖੋ ਜੀ, ਸਾਰਾ ਤੇਲ ਜਿਹੜਾ ਮਸਾਲੇ ਤੋਂ ਬਾਅਦ ਜਿਹੜਾ ਵਧਿਆ ਸੀ ਤੇਲ, ਉਹ ਆਪਾਂ ਸਾਰਾ ਪਾ ਦਿੱਤਾ। ਇਹ ਆਪਾਂ ਗਰਮ ਕਰਕੇ ਠੰਡਾ ਕੀਤਾ ਤੇਲ। ਲਓ ਜੀ, ਮਿਰਚਾਂ ਨੂੰ ਡੁੱਬਣਾ ਚਾਹੀਦਾ ਚਾ ਤੇਲ ਦੇ ਵਿੱਚ। ਦੇਖੋ ਜੀ, ਇਹਨੂੰ ਹੁਣ ਆਪਾਂ ਧੁੱਪੇ ਆਪਾਂ ਰੱਖੀਏ ਨਾ ਰੱਖੀਏ, ਕੋਈ ਸਿਰਦਰਦੀ ਨਹੀਂ ਹੈਗੀਗੀ ਇਹਦੇ ਵਿੱਚ। ਚਾਹੇ ਆਪਾਂ ਇਦਾਂ ਹੀ ਆਪਣੀ ਕਿਚਨ ਦੇ ਵਿੱਚ ਪਿਆ ਰਿਹਾ, ਅਚਾਰ ਖਰਾਬ ਨਹੀਂ ਹੋਏਗਾ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।